ਲੈ ਆਹ ਲੱਗ ਰਿਹਾ ਬਾਬਾ ਦਾ ਪਾਣੀ ਪਿਆਉਣ।
ਹੂੰ, ਆ ਗਈ ਭਾਈ। ਲੈ ਮੈਂ ਤਾਂ ਤੈਨੂੰ ਡਿੱਕੀ ਜਾਂਦਾ ਸੀਗਾ ਵੀ ਕਦੋਂ ਦਾ।
ਹਾਂ ਬਾਬਾ, ਕੋਈ ਲੱਤ ਟੁੱਟ ਜਾਂਦੀ, ਦੇਖ ਕਿਵੇਂ ਜੱਫੀ ਪਾਈ ਆ।
ਲੱਤ
ਹੁਣ ਮੈਂ ਅੱਗੇ ਹੀ ਜਾਊਂਗੀ।
ਆ ਜਾ।
ਆ ਚੱਕ ਲਾ ਉਹਦੀ ਡਾਂਗ।
ਡਾਂਗ ਮੋਟਰ ਵੀ ਬੰਦ ਕਰ ਦਈਏ।
ਪਾਣੀ ਪਿਆਉਣ ਲੱਗ ਰਿਹਾ ਸੀ, ਲਾਈਟ ਵਗ ਗਈ।
ਉਹ ਡੁੱਲੀ ਜਾਂਦਾ ਪਾਣੀ, ਡੁੱਲੀ ਜਾਂਦਾ ਪਾਣੀ ਨਾਲ।
ਲੈ ਪਾਣੀ ਕਿੱਥੇ ਡੁੱਲੀ ਜਾਂਦਾ ਬਾਬਾ, ਲਾਈਟ ਵਗ ਗਈ।
ਲਾਈਟ ਵਗ ਗਈ।
ਹੋਰ ਉਹ ਤਾਂ ਭਰਿਆ ਪਿਆ ਟੱਬ ਤਾਂ, ਲਾਈਟ ਵਗ ਗਈ, ਹੁਣ ਤਾਂ ਟੂਟੀ ਤਾਂ ਬੰਦ ਹੋ ਰਹੀ ਆ।
ਸੌਰੀ, ਹੁਣ ਤਾਂ ਮੈਨੂੰ ਆ ਲੱਗਦਾ ਜਿਵੇਂ ਲਾਈਟ ਹੁੰਦੀ ਆ, ਆਈ ਹੁੰਦੀ ਆ।
ਲੈ ਦੇਖ ਲੈ, ਆਹ ਕਾ ਬਸ ਤੋਂ ਉਤਰੀ ਆ ਮੈਂ ਤਾਂ ਹੁਣੀ ਹਜੇ।
ਓਹੋ, ਤੂੰ ਤਾਂ ਲੇਟ ਹੀ ਬਾਹਲਾ ਹੋ ਜਾਣੀ ਆ ਭਾਈ।
ਲੇਟ ਬਾਬਾ ਤੈਨੂੰ ਕੀ ਪਤਾ, ਫਿਰ ਉਹੀ ਗੱਲ ਤੈਨੂੰ ਹੁਣ ਉਹੀ ਗੱਲ ਮੈਂ ਤੈਨੂੰ ਬਾਰ-ਬਾਰ ਕਿੱਥੇ ਕਹੀ ਜਾਵਾਂ। ਹੈਂ,
ਆਇਆ ਤਾਂ ਫਿਰ ਕੰਮ ਲੋਟ ਨਹੀਂ ਆਉਣਾ ਸੌਰੀਏ।
ਇੱਕ ਤਾਂ ਹੁਣ ਵੋਟਾਂ ਜੀ ਨਹੀਂ ਪੈਣਗੀਆਂ ਜਿਹੜੀਆਂ, ਉਹ ਕਿਹੜੀ ਕਹਿੰਦੇ ਹੁੰਦੇ ਨੇ
ਹਾਂ, ਪਤਾ ਨਹੀਂ ਕਾਹਦੀਆਂ ਪ੍ਰਧਾਨਾਂ ਪਰ।
ਆ ਚੇਅਰਮੈਨਾਂ ਚੇਅਰਮੈਨਾਂ ਦੀਆਂ ਦੀਆਂ, ਉੱਥੇ ਵਗ ਜਾਂਦਾ, ਤੜਕੇ ਨਿਕਲ ਜਾਂਦਾ ਘਰ ਵਾਲਾ ਮੇਰਾ, ਤੇ ਦਾਰੂ ਪੀ ਕੇ ਹੱਥਾਂ ਡੱਕ ਤੇ ਆ ਵੜਦਾ।
ਹਾਂ, ਅੱਛਾ,
ਆ ਵੋਟਾਂ ਨੇ ਉਦੋਂ ਤੋਂ ਪਾ ਲਏ।
ਰਾਤ ਨੂੰ ਤੈਨੂੰ ਨੀ ਟਿਕਣ ਦਿੰਦਾ ਹੋਣਾ।
ਰਾਤ ਨੂੰ ਮੈਨੂੰ ਨੀ ਟਿਕਣਾ ਹੁੰਦਾ ਬਾਬਾ, ਕੀ ਕਰੀਏ ਫਿਰ, ਹੈਂ, ਤੜਕੇ ਨੂੰ ਉੱਠਿਆ ਨੀ ਜਾਂਦਾ।
ਅੱਛਾ,
ਹਾਂ, ਹੋਰ ਸੁਣਾ ਬਾਬਾ, ਠੀਕ ਆ?
ਠੀਕ ਆ ਜੀ ਭਾਈ। ਹੁਣ ਕੰਮ ਧੰਦਾ ਆਉਣਾ ਮੇਰਾ ਵੀ ਫਿਰ ਸਾਰਾ ਵਿਚਾਲੇ ਪਿਆ ਭਾਈ, ਲੀੜਾ ਕੱਪੜਾ ਧੋਣ ਵਾਲਾ ਪਿਆ ਹੈਂ।
ਕੋਈ ਨੀ।
ਦੁਕਾਨ ਬੰਦ ਪਈ ਅੱਜ ਤਾਂ, ਮੈਂ ਦੁਕਾਨ ਹੀ ਬੰਦ ਕਰ ਰੱਖੀ, ਮੈਂ ਦੁਕਾਨ ਵੀ ਨੀ ਖੋਲੀ ਤੇਰਾ ਕਰਕੇ।
ਮੇਰਾ ਕਰਕੇ ਕਿਉਂ?
ਹੋਰ ਮੰਗਾ ਆਊਗੀ ਅੱਜ, ਦੁਕਾਨ ਬੰਦ ਹੀ ਰੱਖ।
ਲੈ ਦੇਖ ਲੈ, ਕੋਈ ਨਾ ਬਾਬਾ, ਆ ਤਾਂ ਮੈਂ ਜਾਂਦੀ, ਮੈਂ ਤਾਂ ਦੁਕਾਨ ਤੇ ਵੀ ਆ ਜਾਂਦੀ, ਤੂੰ ਦੁਕਾਨ ਤਾਂ ਖੋਲ ਲੈਂਦਾ।
ਲੈ ਉਹ ਸੌਰੀਏ ਦੁਕਾਨ ਤੇ ਸੌ ਬੰਦਾ ਦੇਖਦਾ ਆਉਂਦੀ ਜਾਂਦੀ ਨੂੰ
ਚਲ ਕੋਈ ਨਾ, ਇਹ ਤਾਂ ਫਿਰ ਦੇਖੀ ਜਾਂਦੇ ਰਹਿੰਦੇ ਨੇ, ਉਹਨਾਂ ਦਾ ਕੀ ਹੈ, ਬੰਦਿਆਂ ਦਾ ਕੀ ਹੈ।
ਹੈਂ।
ਹੈਂ, ਆਪਾਂ ਕਿਹੜਾ ਕਿਸੇ ਦੇ ਅੱਖਾਂ ਮੂਹਰੇ ਪਰਦਾ ਕਰ ਦਾਂਗੇ ਬਾਬਾ, ਲੋਕਾਂ ਨੇ ਤਾਂ ਸੌ ਗੱਲਾਂ ਬਣਾਉਣੀਆਂ ਨੇ।
ਹੋਰ ਆ ਜਾ, ਨਾਲੇ ਉਹ ਬੋ- ਬੋਰੀ ਜੀ ਲੋਡ ਕਰਾ ਕੇ ਆ ਮਾੜੀ ਜਿਹੀ ਅੰਦਰ ਮੇਰੇ ਨਾਲ ਆ ਜਾ।
ਬਾਬਾ ਹਜੇ ਹੁਣ ਤਾਂ ਮੈਂ ਆ ਕੇ ਬੈਠੀ ਆ, ਬਹਿ ਜਾ ਦੋ ਮਿੰਟ, ਦਮ ਤਾਂ ਲੈ ਲੈ।
ਓਏ ਆ ਜਾ, ਉਹ ਪਈ ਵਿਚਾਲੇ ਪਈ ਆ, ਮੈਨੂੰ ਬੁਰੀ ਲੱਗਦੀ ਆ ਵਿਚਾਲੇ ਪਈ।
ਲੈ ਕਰਾ ਦਿੰਦੀ ਆ ਚੱਲ।
ਆ ਜਾ। ਹੋਰ ਹੁਣ ਕੰਮ ਧੰਦਾ ਵੀ ਕਰਾ, ਮਾੜਾ ਮੋਟਾ ਕਰਾਇਆ ਕਰਾ ਕੇ।
ਕੋਈ ਨਾ, ਕੰਮ ਤਾਂ ਬਾਬਾ ਮੈਂ ਕਰਾਉਣੀ ਆ, ਪਹਿਲਾਂ ਕਿਹੜਾ ਕਰਕੇ ਨਹੀਂ ਆਂਦੀ। ਹੈਂ,
ਹੋਰ ਅੱਜ ਸਾਰਾ ਕੰਮ ਨਿਬੇੜ ਜੀ।
ਨਾ ਕੋਈ ਨਾ। ਇਹ ਕਦੋਂ ਲਿਆਂਦੇ ਬਾਬਾ ਬੋਰੀ?
ਕੱਲ ਲਿਆਤੀ ਆ ਭਾਈ, ਰੇੜੇ ਵਾਲੇ ਤੋਂ ਮੰਗਾਈ ਆ ਕੱਲ।
ਅੱਛਾ ਅੱਛਾ।
ਲੈ ਇੱਧਰ ਨੂੰ ਕਰਾ ਦੇ ਭਾਈ,
ਏ
ਉਰਾਂ ਨੂੰ ਆ ਜਾ। ਖਿੱਚ ਲਾ,
ਲੈ
ਜ਼ੋਰ ਨਾਲ ਖਿੱਚ ਲੈ ਗਿਆ।
ਆ ਕੀ ਬਾਬਾ, ਵਾਰਤਾ ਤਾਂ ਬੰਦ ਕਰੀ ਜਾਂਦਾ।
ਉਹ ਭਾਈ ਬਾਹਰ ਤਾਂ ਐ ਬੰਦ ਕਰਿਆ, ਮਾੜਾ ਜਿਹਾ ਗੱਲ ਕਰਦਾ।
ਲੈ ਬਾਬਾ ਮੇਰੀ ਗੱਲ ਸੁਣ, ਕੰਮ ਕਰਦੇ ਤੇ ਮੈਨੂੰ ਤੂੰ ਤਾਂ ਹੀ ਕਰੀ ਜਾਂਦਾ ਰਹਿਣਾ।
ਹੂੰ।
ਚੱਲ ਆ ਜਾ, ਕੰਮ ਕਰ ਲਈਏ ਬਸ।
ਖੜ ਜਾ ਭਾਈ, ਆ ਬਾਈਆਂ ਜਿਹੀਆਂ ਵੀ ਲੋਡ ਕਰਾ ਦੇ।
ਕੋਈ ਨਾ ਫੇਰ ਕਰ ਦਾਂਗੇ ਬਾਬਾ, ਆ ਜਾ।
ਓਏ ਆ ਜਾ ਤੂੰ,
ਆ ਬਾਬਾ ਆ ਜਾ ਤੂੰ, ਮੇਰੀ ਬਾਂਹ ਛੱਡ ਦੇ ਬਾਬਾ।
ਓਏ ਆ ਜਾ, ਬਾਈਆਂ ਜਿਹੀਆਂ ਲੋਡ ਕਰਾ ਦੇ। ਮੈਂ ਕਿਹਾ
ਮੈਂ ਕਿਹਾ ਫੇਰ ਕਰ ਦਾਂਗੇ, ਆ ਜਾ ਬਾਬਾ, ਆਇਆ ਨੀ ਗੱਲ ਮੰਨਿਆ ਕਰ ਮੇਰੀ।
ਉਹ ਬਾਈਆਂ ਜਿਹੀਆਂ ਤਾਂ ਹੀ ਤਾਂ ਹੀ ਧਰਨੀਆਂ ਚੱਕ ਕੇ ਸੌਰਗੇ ਬਾਈਆਂ।
ਆ ਜਾ, ਆ ਜਾ, ਕੋਈ ਨਾ ਫੇਰ ਕਰ ਦਾਂਗੇ, ਆ ਜਾ।
ਤੂੰ ਤਾਂ ਜ਼ਮੀਨ ਬਸ ਸਰ ਗਿਆ ਤੇਰੇ ਕਨੀ ਤਾਂ।
ਕੋਈ ਨਾ ਫੇਰ ਕਰ ਦਾਂਗੇ।
ਉਹੀ ਭਾਈ ਨਿਬੜ ਜਾਂਦਾ ਕੰਮ ਹੁਣ ਪਰਾਂ।
ਤੂੰ ਤਾਂ ਬਾਬਾ ਬਾਹਲਾ ਕਾਹਲਾਂਗਾ।
ਬਾਂਹ ਤੋੜ ਕੇ ਰੱਖਤੀ ਹੁੰਦੀ। ਬਾਬਾ ਤੇਰਾ ਤਾਂ ਬਾਹਲਾ ਹੀ ਜ਼ੋਰ ਆ।
ਉਹ ਪਰਾਂ ਨਿਬੜ ਜੇ ਭਾਈ, ਕੰਮ ਚੰਗੇ ਹੁੰਦਾ ਜਿਹੜਾ ਪਹਿਲੀ ਵਾਰ ਕੰਮ ਨਿਬੜ ਜੇ।
ਬਾਬਾ ਮੇਰੀ ਗੱਲ ਸੁਣ, ਹਜੇ ਹੁਣ ਤਾਂ ਮੈਂ ਆਈ ਆ, ਹੁਣ ਮੈਂ ਤੇਰੇ ਕੋਲ ਹੀ ਆ ਸਾਰਾ ਦਿਨ, ਕੋਈ ਨਾ ਕਰ ਲਾਂਗੇ ਹੌਲੀ ਹੌਲੀ ਕੰਮ। ਦੇਖੀ ਮੇਰੇ ਤਾਂ ਬਾਂਹ ਕਿਵੇਂ ਘੁੱਟ ਦਿੱਤਾ, ਤਾਂ ਬਲਾ ਹੀ ਜ਼ੋਰ ਆ ਬਾਬਾ।
ਉਹਦਾ ਉਹ ਚਾਰ ਬਾਈਆਂ ਨੂੰ ਭਾਈ ਤੂੰ ਲੈ ਜੀ, ਮੰਜਾ ਬਣਾ ਲਈ।
ਤੂੰ ਤਾਂ ਕਹਿੰਦਾ ਮੇਰੇ ਤੇ ਜਾਨ ਹੀ ਹੈ ਨੀ, ਤੇਰੇ ਤਾਂ ਇੰਨੀ ਜਾਨ ਆ।
ਉਹ ਮੰਜਾ ਬਣਾ ਲਈ, ਉਹ ਸਾਈਕਲ ਹੀ ਖੜੀ ਆ ਇੱਕ, ਸਾਈਕਲ ਹੀ ਦੇ ਦੂੰ ਤੈਨੂੰ ਜਵਾਕ ਵਾਸਤੇ। ਮੈਂ ਐਂ ਕਹਿੰਦਾ ਸੀ ਉਹ ਕੱਢ ਲਾਂ ਦੇ ਬਾਹਰ।
ਕੋਈ ਨਾ ਬਾਬਾ, ਕੱਢ ਤਾਂ ਲੈਵਾਂਗੇ, ਪਰ ਤੂੰ ਬਾਹਰ ਜਾ ਭੇੜ ਲੈ, ਮੈਨੂੰ ਤਾਂ ਡਰ ਲੱਗਿਆ ਬਾਬਾ।
ਉਹ ਸੌਰੀਏ ਬਾਹਰ ਤਾਂ ਉਹ ਬੋਰੀ ਪਈ ਸੀ, ਸੰਦ ਚ ਆਉਂਦੀ ਸੀ, ਉਹ ਬੋਰੀ ਪਰਾਂ ਕਰੀ, ਫਿਰ ਫੇਰ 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 ਬੋਰੀ ਪਰਾਂ ਕਰੇ ਤੁਸੀਂ ਬਾਹਰ ਖੁੱਲਿਆ ਉਹ।
ਚੱਲ ਕੋਈ ਨਾ, ਫਿਰ ਐ ਫਿਰ ਲੈ ਜੂੰਗੀ ਮੈਂ ਚੱਕ ਕੇ, ਫਿਰ ਲੈ ਜੂੰਗੀ।
ਨਾਲੇ ਸਾਈਕਲ ਹੀ ਲੈ ਜੀ ਉਹ ਜਵਾਕ ਵਾਸਤੇ।
ਕੋਈ ਨਾ ਬਾਬਾ, ਤੂੰ ਗੱਡੀ ਛੱਡਿਆ ਬਾਬਾ।
ਗੱਡੀ 'ਚ ਤਾਂ ਛੱਡਿਓ।
ਤੂੰ ਐਂ ਕਰੀ, ਉੱਥੇ ਤੱਕ ਗੱਡੀ 'ਚ ਛੱਡਿਆ ਹੀ ਤੇ ਸਾਡੇ ਲੱਲੂ ਵਾਲਾ ਜਿਹੜੀ ਸੜਕ ਆ ਗਈ, ਉੱਥੋਂ ਮੈਂ ਆਪੇ ਲੈ ਜਾਊਂ ਘਰੇ।
ਨਾਲੇ ਬਾਈਆਂ ਲੈ ਜੀ ਚਾਰ ਮੰਜੇ ਆ ਪਾ- ਚਾਰ ਪਾਵੇ ਪਏ ਨੂੰ, ਉਹ ਲੈ ਜੀ ਚਾਰ, ਮੰਜਾ ਬਣਾ ਲਈ ਇੱਕ।
ਕੋਈ ਨਾ ਕੋਈ ਨਾ ਬਾਬਾ, ਸਾਡੇ ਮੰਜੇ ਵੀ ਟੁੱਟੇ ਪਏ ਨੇ ਸਾਰੇ। ਆਹ ਬਾਈਆਂ ਦੇ ਮੰਜੇ ਜਿਹੜੇ ਆਹ ਬਾਈਆਂ ਨੇ ਗੀਆਂ ਮੰਜਿਆਂ ਦੀਆਂ, ਆਹ ਜੋੜ ਹਿੱਲੇ ਪਏ ਨੇ ਬਾਬਾ ਸਾਡੇ ਮੰਜਿਆਂ ਦੇ।
ਜੋੜ ਭਾਈ ਹੁਣ ਹੱਲਣੇ ਨੂੰ ਬਾਜਣ ਕੀ ਥੋੜਾ ਤੇਰੇ ਚ।
ਬਾਬਾ ਐਂ ਕਾਹਤੋਂ ਕਹਿਣਾ, ਮੈਨੂੰ ਸਾਰੀ ਐਂ ਕਹਿੰਦੇ ਨੇ, ਕੀ ਕਰਾਂ, ਵਜਨ ਤਾਂ ਘਟਦਾ ਹੀ ਨਹੀਂ।
ਫਿਰ ਤੂੰ ਐਂ ਕਰੀ, ਲੱਕੜ ਦਾ ਮੰਜਾ ਬਣਵਾ ਲਈ ਵਧੀਆ।
ਹੋਰ ਹੁਣ
ਉਹ ਲੰਮ ਲੱਕੜ ਦਾ ਮੰਜਾ ਹ- ਜੋੜ ਨੀ ਉਹਦੇ ਟੁੱਟਦੇ ਨਾ, ਉਹਦੇ ਪਾਵੇ ਹੱਲਣ, ਟੁੱਟੂ ਦਾ ਬਾਹੀ ਟੁੱਟੂਗੀ।
ਸਾਡਾ ਤਾਂ ਸਾਰੇ ਪਿੰਡ 'ਚ ਮੈਨੂੰ ਮੋਟੋ ਕਹਿ ਕੇ ਬੁਲਾਉਂਦੇ ਨੇ, ਲੈ ਕੀ ਕਹੇ ਅਗਲੇ ਨੂੰ, ਕੋਈ ਨੀ ਮੇਰਾ ਨਾਂ ਲੈਂਦਾ ਸਿੱਧਾ।
ਮੋਟੋ ਦਾ ਕੰਮ ਆਇਆ ਤਾਂ ਤੂੰ ਖੰਡ ਖੰਡ ਮਿਸਰੀ ਆ, ਮੇਰੀ ਤਾਂ ਖੰਡ ਮਿਸਰੀ ਆ।
ਹਾਂ ਨਾ ਬਾਬਾ, ਤੈਨੂੰ ਵੀ ਮੈਂ ਲੱਗਣ ਲੱਗ ਗਈ ਹੁਣ, ਤੇਰੇ ਕੋਲੇ ਵੱਧ ਤੀਵੀਂ ਆਉਣ ਲੱਗ ਗਈਆਂ ਥੋੜਾ ਤਾਂ ਪਵਾਉਣ ਵਾਲੀਆਂ।
ਨਾ ਨਾ ਭਾਈ।
ਨਾਲੇ ਮੇਰੇ ਥੋਲਾ ਪਾ ਦੀ, ਸੱਚ ਮੇਰੇ ਤਾਂ ਨਾੜ ਚੜ ਗਈ ਇੱਧਰਲੀ ਧੌਣ ਦੀ।
ਅੱਛਾ, ਥੌਲਾ ਫਿਰ ਇੱਕੋ ਹੀ ਰਹਿਣਾ ਤੇਰਾ ਅੱਜ, ਉਹ ਪੂਰਾ ਔਖਾ ਥੌਲਾ ਗਾ।
ਹਾਂ। ਨਹੀਂ ਆਈ ਦੇ ਤਾਂ ਤਿੰਨ ਥੋਲੇ ਅੱਡ ਪਾ ਦੀ।
ਹੂੰ।
ਹੋਰ ਨਾ ਉਹਦੇ ਜਿਹੜੀ ਆਈ ਸੀ ਉਹ ਤੇਰੇ ਕੋਲ ਥੋਲਾ ਪਾਉਣ, ਮੈਨੂੰ ਦੱਸਿਆ ਸੀ ਕਿਸੇ ਨੇ, ਮੈਂ ਕਿਹਾ ਭਾਈ ਇਹਦੇ ਕੋਲ ਇੱਕ ਸਕੂਟਰੀ ਜੀ ਤੇ ਆਈ ਸੀ ਥੋਲਾ ਪਾਉਣ, ਬੜੇ ਥੋਲੇ ਪਾਉਣਾ ਹੈ।
ਆਈ ਸੀ। ਹੁਣ ਭਾਈ ਹੋਰ ਜੇ ਤੇਰੇ ਨਾਲ ਕੋਈ ਹੋਰ ਆ ਗਈ, ਮੈਂ ਤਾਂ ਉਹਨੂੰ ਵੀ ਪਾ ਦੂੰ ਥੌਲਾ ਹੀ ਪਾਉਣਾ, ਮੈਂ ਤਾਂ ਪੁੰਨ ਹੀ ਕਰਨਾ।
ਹਾਂ ਨਾ ਮੈਂ ਤੈਨੂੰ ਦੱਸਤੀ ਗੱਲ ਬਾਬਾ, ਗੱਲ ਉਹ ਨਹੀਂ ਹੈਗੀ। ਹਾਂ ਤੈਂ ਸਕੂਟਰੀ ਤੇ ਚੜ ਕੇ ਤੂੰ ਉਹਦੇ ਨਾਲ ਘਰੇ ਵੀ ਆਇਆ ਇੱਥੇ, ਤੇ ਤੂੰ ਤੁਰ ਕੇ ਨਹੀਂ ਆਇਆ ਗਿਆ ਬਾਬਾ, ਆਹ ਤਾਂ ਦੁਕਾਨ ਖੜੀ ਹੈ।
ਲੈ। ਉਹ ਭਾਈ ਮੈਥੋਂ ਉਹ ਮੈਨੂੰ ਕਹਿੰਦੀ ਭਾਈ ਬਹਿ ਜਾ ਤੂੰ ਮਗਰੀ ਬਾਬਾ। ਮੈਂ ਕਿਹਾ ਭਾਈ ਚੱਲ ਬਹਿ ਜਾ, ਮੈਂ ਕੀ ਕਰਨਾ।
ਬਾਬਾ ਮੈਨੂੰ ਪਤਾ ਹੀ ਹੈ, ਮੈਂ ਤੇਰੀ ਰਗ ਰਗ ਤੋਂ ਜਾਣੂ ਆ। ਹਾਂ ਤੂੰ ਬੈਠਿਆ ਹੋਣਾ ਜਾਣ ਬੁੱਝ ਕੇ ਉਹਦੇ ਮਗਰ।
ਨਾ ਨਾ ਭਾਈ, ਧੱਕੇ ਨਾਲ ਹੀ ਚੜਾ ਲਿਆ ਉਹਨੇ ਮੈਨੂੰ, ਮੈਂ ਕਾਹਨੂੰ ਬਹਿਣਾ, ਮੈਂ ਤਾਂ ਡਰ ਡਰਦਾ ਸਕੂਟਰੀ ਤੇ ਚੜ੍ਹਨ ਤੋਂ।
ਹਾਂ ਤੂੰ ਤਾਂ ਬਾਹਲਾ ਹੀ ਡਰਦਾ, ਉਹ ਤਾਂ ਮੈਨੂੰ ਪਤਾ ਹੀ ਆ।
ਹੋਰ।
ਹਾਂ ਕੋਈ ਨਾ, ਮੈਨੂੰ ਪਤਾ ਤਾਂ ਲੱਗੀ ਜਾਊਗਾ ਜੇ ਕੋਈ ਕਾਰਸਤਾਨੀ ਕੀਤੀ ਹੋਈ। ਫਿਰ ਐਂ ਦੋ ਬੇੜੀਆਂ ਤੇ ਪੈਰ ਨਹੀਂ ਰੱਖ ਦਿੰਦੇ ਬਾਬਾ, ਜਿਵੇਂ ਤੂੰ ਰੱਖਦਾ।
ਆਇਆ ਨਾਲੇ ਤੈਨੂੰ ਬੱਠਲ ਚਕਾ ਦਿਆਂ, ਦੋ ਗੋਹਾ ਜਿਹਾ ਪਿਆ ਉਹ ਬੱਠਲ ਚ ਪਾ ਦਿਆਂ।
ਕੋਈ ਨਾ, ਗੋਹਾ ਤਾਂ ਮੈਂ ਸਿੱਟ ਦੂੰਗੀ, ਪਹਿਲਾਂ ਮੈਂ ਤੈਨੂੰ ਜਿਹੜੀ ਗੱਲ ਪੁੱਛਦੀ ਆ ਉਹ ਦੱਸ ਮੈਨੂੰ, ਵੀ ਦੋ ਬੇੜੀਆਂ ਤੇ ਪੈਰ ਪੈਰ ਧਰ ਕੇ ਨੀ ਬੰਦਾ ਤਰਦਾ ਹੁੰਦਾ।
ਮੈਂ ਤਾਂ ਭਾਈ ਇੱਕ ਬੇੜੀ 'ਚ ਹੀ ਚੜਿਆ ਹੋਇਆ ਹੈਂ।
ਹਾਂ ਨਾਲੇ ਤੇ ਨਾਲੇ ਤੇਰੀ ਏਡੀ ਉਮਰ ਹੋ ਗਈ, ਤੈਨੂੰ ਸਭ ਪਤਾ ਇਹ ਗੱਲਾਂ ਦਾ।
ਉਹ ਤਾਂ ਹੁਣ ਤੂੰ ਜਦੋਂ ਟਾਈਮ ਤੇ ਨਹੀਂ ਆਉਂਦੀ, ਹੁਣ ਮੈਂ ਕੀ ਕਰਾਂ?
ਟਾਈਮ ਤੇ ਬਾਬਾ ਆ ਤਾਂ ਜਾਂਦੀ ਆ, ਚੱਲ ਹੁਣ ਕਿ- ਕਈ ਵਾਰ ਛੁੱਟੀ ਵੱਜ ਜਾਂਦੀ ਇੱਕ ਦੋ ਦਿਨਾਂ ਦੀ, ਨਹੀਂ ਆਇਆ ਜਾਂਦਾ ਬੰਦੇ ਤੂੰ ਤਾਂ ਮੈਂ ਆਉਣੀ ਹੀ ਆ।
ਤੇਰੇ ਪੈਸੇ ਵੀ ਮੈਂ ਕੱਟਦਾ ਨੀ ਗਾ, ਚੱਲ ਵੀ ਚੱਲ ਕੋਈ ਗੱਲ ਨਹੀਂ, ਫੇਰ ਕੀ ਹੁੰਦਾ।
ਲੈ ਬਾਬਾ ਐਂ ਕਿਵੇਂ ਕੱਟ ਲੇਗਾ ਹੁਣ? ਮੈਂ ਵੀ ਤਾਂ ਗਾਲਾਂ ਗੂਲਾਂ ਖਾ ਕੇ ਘਰੋਂ ਆਉਣੀ ਹੈਗੀ, ਤੈਨੂੰ ਪਤਾ ਨਹੀਂ ਸੌ ਕੁਛ ਬੋਲਦਾ ਮੈਨੂੰ ਉਹ ਆਉਂਦੀ ਨੂੰ।
ਬੋਲਦਾ ਭਾਈ ਫਿਰ ਹੁਣ ਮੈਂ ਆ ਵੀ ਕੋਈ ਹੀਲਾ ਕਰ ਤੂੰ, ਐਂ ਕਿਵੇਂ ਲੋਟ ਆਊ ਕੰਮ? ਹੁਣ ਤੂੰ ਤਾਂ ਦੋ ਮਹੀਨੇ ਹੋ ਗਏ।
ਹੁਣ ਬਾਬਾ ਮਜਬੂਰੀ ਵੀ ਕਿਸੇ ਦੀ ਸਮਝਣੀ ਚਾਹੀਦੀ ਆ। ਉਹਦੇ ਆਈ ਸੀ ਹੁਣ ਮੈਂ ਹੈਂ ਘਰੇ, ਤੇ ਉਹਦੇ ਵੀ ਤੈਨੂੰ ਦੇਖ ਮੈਂ ਸਪੈਸ਼ਲ ਆਈ ਤੇਰੇ ਕੋਲੇ, ਮੂੰਹ ਬੰਨ ਕੇ ਆਈ ਸਮਾਂ ਉੱਥੇ ਬੰਦੀ ਬੰਦੇ ਖੜੇ ਸੀ, ਪਤਾ ਨੀ ਕਾਹਦਾ ਇਕੱਠ ਜਿਹਾ ਕਰ ਰੱਖਿਆ ਸੀ ਇੱਥੇ ਤੁਹਾਡੇ ਪਿੰਡ 'ਚ।
ਹੁਣ ਤੂੰ ਉਹ ਪੇਟੀ ਦੇਖ ਲੈ ਕਿਵੇਂ ਕੱਪੜੇ ਖਿੰਡੇ ਪਏ ਨੇ, ਐਂ ਆਹ ਧੋਣ ਵਾਲੇ ਪਏ ਨੇਗੇ, ਆਹ ਮਸ਼ੀਨ ਭਰੀ ਪਈ ਆ। ਫਿਰ ਬਾਬਾ ਹੁਣ ਦੱਸ ਕੀ ਕਰੇ ਬਾਬਾ, ਆਪ ਆਪ ਤਾਂ ਧੋ ਨਹੀਂ ਸਕਦਾ।
ਕੋਈ ਨਾ ਬਾਬਾ, ਕੋਈ ਨਾ, ਧੋ ਜੂੰਗੀ ਧੋ ਜੂੰਗੀ, ਫਿਕਰ ਨਾ ਕਰ।
ਆਹ ਗੱਡੀ ਧੋਣ ਵਾਲੀ ਖੜੀ ਆ, ਇਹ ਨੀ ਧੋਤੀ ਜਾਂਦੀ ਮਤਲਬ ਇਕੱਲੇ ਤੋਂ।
ਇਹ ਹੁਣ ਬਾਬਾ ਮੈਂ ਧੋਵਾਂ, ਕੋਈ ਬੰਦਾ ਵਾਲਾ ਪੁੱਛ ਲਾ ਗੱਡੀ ਧੋਣ ਵਾਸਤੇ।
ਨਾਲ ਧਵਾ ਦੀ ਭਾਈ, ਤੂੰ ਬਾਲਟੀ 'ਚ ਪਾਣੀ ਪਾ ਕੇ ਤਾਂ ਫੜਾਈ ਸਕਦੀ ਆ।
ਇਹ ਬੰਦੇ ਤੋਂ ਧਵਾ ਲਈ, ਬੰਦਾ ਵਧੀਆ ਚਮਕਾ ਦੂਗਾ ਇਹਨੂੰ।
ਆਪਾਂ ਚਮਕਾ ਦਾਂਗੇ ਦੋਨੇ ਜਣੇ।
ਆ ਖੰਘ ਜੀ ਹੋ ਜਾਂਦੀ ਆ, ਪਤਾ ਨੀ ਮੱਚਣੀ ਕਾਹਦੇ ਨਾਲ ਹੋ ਜਾਂਦੀ ਆ, ਬਿਮਾਰ ਹੋ ਰਹੀ ਆ।
ਖੰਘ ਦੀ ਦਵਾਈ ਦੇ ਦੂੰ ਤੈਨੂੰ, ਠੰਡੀ ਵਧੀਆ ਦਵਾਈ ਬਣਾ ਕੇ ਦੇ ਦੂੰ ਖੰਘ ਦੀ।
ਹਾਂ ਤੇ ਉਹਦੇ ਪਾਊਡਰ ਜਿਹਾ ਬਣਾ ਰੱਖਿਆ ਸੀ ਬਾਬਾ, ਜਿਹੜੀ ਆਹ ਕੀ ਕਹਿੰਦੇ ਨੇ ਜਮੈਣ ਸੌਂਫ ਤੇ ਜੀਰਾ ਜੂਰਾ ਜਿਹਾ ਪਾ ਕੇ ਬਣਾਇਆ ਸੀ।
ਉਹ ਭਾਈ ਉਹ ਆਉਂਦਾ
ਤੇ ਮੈਨੂੰ ਪਾਊਡਰ ਜਿਹਾ ਦੇ ਦਿਆਂ ਢਿੱਡ ਘਟਾਉਣ ਵਾਲਾ,
ਦਾ ਦਸ ਰੁਪਈਆਂ ਦਾ ਆਉਂਦਾ ਉਹ,
ਭੱਖੜਾ ਭੁੱਖੜਾ ਜਿਹਾ ਪਾ ਕੇ ਪਤਾ ਨੀ ਕੀ ਕੁਛ।
ਇੱਕ ਦਸ ਰੁਪਈਆਂ ਦਾ ਆਉਂਦਾ ਗਾ ਉਹ, ਚਾਹ 'ਚ ਉਬਾਲ ਕੇ ਪੀ ਲਈ, ਉਹਦੇ ਨਾਲ ਖੰਘ ਹਟ ਜਾਂਦੀ ਆ। ਨਾਲੇ ਤਾਂ ਆਹ ਰਲਿਆ ਵਾ ਸਮਾਨ ਜਾਂਦਾ ਗਾ ਉਹ, ਵਿੱਚ ਹੀ ਸੌਂਫ ਹੁੰਦੀ ਆ, ਵਿੱਚ ਹੀ ਖਸ ਖਸ ਮਾੜੀ ਮਾੜੀ ਕਾੜਾ ਕਾੜਾ ਪੀ ਲਈ ਬਣਾ ਕੇ ਇੱਕ।
ਕੀ ਕਾੜਾ? ਅੱਛਾ ਕਾੜਾ ਦਾ ਬਾਬਾ ਮੈਂ ਪੀਤਾ ਸੀ, ਕਈ ਦਿਨ ਹੋ ਗਏ, ਉਦੋਂ ਲੋਟ ਹੀ ਨਹੀਂ ਆਇਆ।
ਉਹ ਫਿਰ ਮੁੜਕਾ ਨਹੀਂ ਲੱਚ ਮੁੜਕਾ ਨਹੀਂ ਆਇਆ ਹੋਣਾ, ਊਂ ਪੈ ਗਈ ਹੋਵੇਗੀ।
ਫਟਕੜੀ ਜੀ ਵੀ ਬਣਾ ਕੇ ਖਾਧੀ ਸੀ ਖਿੱਲ ਜੀ ਦੀ। ਮੁੜਕਾ ਦਾ ਬਾਬਾ ਹੁਣ ਕਿੱਥੇ ਆਉਂਦਾ, ਰਾਤ ਨੂੰ ਤਾਂ ਬੰਦਾ ਨੀ ਟਿਕਣ ਦਿੰਦਾ, ਦਾਰੂ ਪੀ ਕੇ ਜਲੂਸ ਕੱਢੀ ਰੱਖਦਾ। ਐ ਮਾੜਾ ਮੋਟਾ ਸੌਂਦੇ ਬੰਦੇ ਝੱਟ, ਤੜਕੇ ਨੂੰ ਤੇਰੇ ਮੇਰੇ ਵਰਗੇ ਕੋਲੇ ਮੂੰਹ ਮੱਥੇ ਲੱਗਣਾ ਪੈਂਦਾ, ਕੰਮ ਧੰਦਾ ਕਰਨੇ ਆ ਜਿਹਦੇ।
ਜੇ ਮੁੜਕਾ ਉਹਦੇ ਨਾਲ ਮੁੜਕਾ ਲਿਆਉਣਾ ਪੈਂਦਾ ਪੂਰਾ, ਫੇਰ ਜਾ ਕੇ ਸਰੀਰ ਖੁੱਲਦਾ
ਹੂੰ ਇਹ ਤਾਂ ਹੈ ਬਾਬਾ, ਇਹ ਤਾਂ ਹੈ।
ਹੈਂ। ਹੁਣ ਤੂੰ ਤੈਨੂੰ ਮੈਂ ਬਣਾ ਕੇ ਦੇ ਦੇਣਾ, ਇੱਥੇ ਪੈ ਜਾ ਰਜਾਈ 'ਚ, ਮੁੜਕਾ ਆ ਜਾਊਗਾ, ਪੈ ਜਾ।
ਨਾ ਕੋਈ ਨਾ ਬਾਬਾ, ਹੁਣ ਤਾਂ ਮੈਂ ਕੰਮ ਕਰਕੇ ਹੁਣ ਤਾਂ ਜਾਊਂਗੀ, ਤੇ ਕੋਈ ਨਾ ਰਜਾਈ 'ਚ ਤਾਂ ਮੈਂ ਘਰੇ ਜਾ ਕੇ ਹੀ ਪੈ ਜਾਊਂਗੀ।
ਨਾ ਇੱਥੇ ਪੈ ਜੀ, ਇੱਥੇ ਗਰਮਾਇਸ਼ ਆ ਜੂ ਤੇਰੇ ਸਰੀਰ ਨੂੰ।
ਨਾ ਨਾ ਕੋਈ ਨਾ ਬਾਬਾ, ਐਂ ਤਾਂ ਮੈਨੂੰ ਪੈਣ ਨੂੰ ਤਾਂ ਕੀ ਡਰ ਆ ਮੇਰਾ, ਮੈਨੂੰ ਕਿਹੜਾ ਕੋਈ ਇੱਥੇ ਡਰ ਹੈਗਾ, ਆਪਦਾ ਹੀ ਘਰ ਹੈ।
ਹੋਰ ਨਾਲੇ ਲੀੜੇ ਲੂੜੇ ਦੀ ਲੋਟ ਕਰ ਦਾਂਗੇ, ਨਾਲੇ ਬੈੱਡ ਬੁੱਡ ਦੀ ਚਾਦਰ ਦੀ ਲੋਟ ਕਰਨ ਵਾਲੀ ਉਹ ਕਰਦੇ।
ਹਾਂ ਕੋਈ ਨਾ ਬਾਬਾ, ਕਰ ਦੂੰਗੀ ਬੈੱਡ ਬੁੱਡ ਦੀ ਚਾਦਰ ਵੀ ਲੋਟ।
ਦੇਖਾ ਬੁਖਾਰ ਬਖੂਰ ਤਾਂ ਨਹੀਂ ਹੋ ਰਿਹਾ ਸੌਰੀਏ?
ਬਾਬਾ ਬੁਖਾਰ ਤਾਂ ਮੈਨੂੰ ਹੋ ਰਿਹਾ, ਮੈਨੂੰ ਖਾਂਸੀ ਹੋ ਰਹੀ, ਖਾਂਸੀ ਜੀ ਹੋ ਰਹੀ ਹੈਗੀ ਬੁਖਾਰ ਦੀ। ਉਹ ਪਰਾਂ ਨੂੰ ਹੋ ਕੇ ਬਹਿ ਜਾ, ਕੋਈ ਆ ਜਾਂਦਾ ਹੁੰਦਾ।
ਆਏਂ ਹੁੰਦਾ ਸੌਰੀਏ, ਲੈ ਅੱਗੇ ਉਹਦਾ ਹੱਥ ਵੀ ਤੇਰੇ ਲਾਲ ਹੋਣ ਲੱਗ ਗਏ ਹੁਣ।
ਲਾਲ ਕੀ ਬਾਬਾ, ਮੇਰੇ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਖੂਨ ਖਾਨ ਨਾ ਹੋ ਰਿਹਾ ਹੋਵੇ, ਗਾੜਾ ਕਹਿੰਦੇ ਹੁੰਦੇ ਨੇ।
ਹੂੰ ਨਹੀਂ ਹੁਣ ਤਾਂ ਲੋਟ ਆ।
ਹਾਂ ਖੂਨ ਨਾ ਗਾੜਾ ਹੋ ਰਿਹਾ ਹੋਵੇ। ਹੱਥ ਤਾਂ ਮੇਰੇ ਪਥੂਲੀਆਂ ਵਾਂਗੂ ਐਂ ਹੋ ਜਾਂਦੇ ਸੁੱਜ ਕੇ, ਪਤਾ ਨੀ ਕਾਹ ਤੋਂ ਠੰਡ ਨਾਲ।
ਊਂ ਬਾਹਲੀ ਠੰਡ ਵਾਲੀ ਮੰਨਦੀ ਆ ਤੂੰ, ਠੰਡ ਵਾਲੀ ਮੰਨਦੀ ਆ ਸੌਰੀਏ।
ਠੰਡ ਤੋਂ ਬਾਬਾ ਹੁਣ ਤੇ ਮਾੜਾ ਤਾਂ ਮੇਰੀ ਬਾਂਹ ਘੁੱਟ ਲਈ ਸੀ ਅੰਦਰ, ਤੇ ਉਹ ਚੀਸਾਂ ਪੈਣ ਲੱਗ ਗਈਆਂ ਸੁੱਕੀਆਂ, ਕੀ ਕਰੇ ਅਗਲਾ ਕੋਈ।
ਹਾਂ ਫੀਸਾਂ ਪੈਣ ਲੱਗ ਗਈਆਂ, ਬੜਾ ਹੁਣ ਨਾਜ਼ੁਕ ਵਾਲੀਆਂ।
ਨਾ ਕੀ ਬਾਬਾ, ਮੈਨੂੰ ਤਾਂ ਬਾਹਲੇ ਰੋਗ ਲੱਗੇ ਹੋਏ ਨੇ ਹੈਂ। ਨਜ਼ਲਾ ਮੈਨੂੰ ਹੋਇਆ, ਤੜਕੇ ਉੱਠਦੀ ਨੂੰ ਛਿੱਕਾਂ ਲੱਗ ਜਾਂਦੀਆਂ ਨੇ ਤੇ ਆਹ ਗੋਡੇ ਗਿੱਟੇ ਮੇਰੇ ਦੁਖਦੇ ਨੇ, ਆਹ ਕੋਠੇ ਤੇ ਨੀ ਚੜਿਆ ਜਾਂਦਾ।
ਕੋਠੇ ਤੇ ਨੀ ਚੜਿਆ ਜਾਂਦਾ। ਹੁਣ ਤੈਨੂੰ ਆਇਆ ਦਿਖਾਵਾਂ, ਆ ਹਾਲ ਦਿਖਾਵਾਂ, ਆ ਜਾ ਘਰ ਦਾ। ਖੜੀ ਹੋ, ਖੜੀ ਤਾਂ ਹੋ, ਆ ਜਾ। ਤੂੰ ਮੈਨੂੰ ਕਹਿੰਦੀ ਆ ਭਾਈ ਬਾਬਾ ਦੱਸ ਕੀ ਭੈਣ ਚਲਾਵੇ।
ਕੀ ਹੋ ਰਿਹਾ ਹੁਣ ਬਾਬਾ ਘਰ ਦਾ ਹਾਲ?
ਹਾਲ ਦੇਖ, ਆ ਜਾ।
ਬੋ ਮੈਂ ਮਰ ਜਾ।
ਇਹ
ਇੱਧਰ ਕਿੱਧਰ ਲਈ ਜਾਂਦਾ ਬਾਬਾ?
ਇੱਧਰ ਆ ਕੇ, ਇੱਧਰ ਆ ਕੇ ਦੇਖ ਕੀ ਹਾਲ ਹੋ ਰਿਹਾ ਹੈਗਾ।
ਇਹ ਪਸ਼ੂ ਖੁੱਲ ਗਿਆ ਆਣਾ ਕੋਈ।
ਪਸ਼ੂ ਖੁੱਲ ਗਿਆ, ਫਿਰ ਹੁਣ ਇਹ ਲੋਡ ਕਰਨਾ ਪਈ ਆਪਾਂ ਨੇ।
ਬਾਬਾ ਤੂੜੀ ਤਾਂ ਨੀ ਮੈਥੋਂ ਉੱਤੇ ਚੜਾਈ ਜਾਣੀ, ਤੂੜੀ ਨੀ ਮੈਥੋਂ ਚੜਾਈ ਜਾਣੀ ਉੱਤੇ, ਮੈਨੂੰ ਤਾਂ ਹੋ ਜਾਂਦੀ ਹੈਗੀ ਆ ਕੇ ਉਹਨੇ ਗਰਦ ਚੜ ਜਾਂਦੀ ਆ।
ਹੈਂ, ਮੂੰਹ ਬੰਨ ਲਈ।
ਨਾ ਨਾ ਬਾਬਾ, ਬਿਮਾਰ ਹੋ ਜੂਗੀ, ਗੁੱਸਾ ਕਰ ਗੱਲਾਂ ਕਰ, ਤੂੰ ਤੂੜੀ ਤਾਂ ਨੀ ਮੈਥੋਂ ਚੜਾਈ ਜਾਣੀ ਉੱਤੇ।
ਹੈਂ, ਆ ਬੋਰੀਆਂ ਮਾਰੀਆਂ ਇਹ ਤਾਂ ਚੱਕ ਦੇਂਗੀ ਫਿਰ।
ਕੋਈ ਨਾ ਬਾਬਾ, ਮੇਰੀ ਗੱਲ ਸੁਣ, ਉਹ ਜੇ ਤੂੰ ਤੂੜੀ ਡਾਏਂਗਾ ਉਹ ਗਰਦ ਉੱਠੂਗਾ, ਮੈਨੂੰ ਚੜ ਜੂਗਾ ਗਰਦ।
ਹਾਂ, ਉਹ ਕਰਦਾ ਚੜ ਜੂ ਸੌਰੀ, ਮੈਂ ਛੋਟੀ ਫਿਰ ਮੈਨੂੰ ਫੜਦਾ ਮਾੜਾ ਜਿਹਾ, ਛੋਟੀ ਉੱਥੇ ਰਹਿ ਗਈ ਮੇਰੀ, ਕਿਤੇ ਡਿੱਗ ਜਾਂ।
ਲੈ ਦੇਖ ਲੈ ਬਾਬਾ, ਆ ਹੁਣ ਤਾਂ ਉਹ ਚੰਗਾ ਭਲਾ ਆਇਆ, ਮੈਨੂੰ ਤਾਂ ਕਿਵੇਂ ਖਿੱਚ ਕੇ ਲਿਆਇਆ ਹੈ।
ਹੋਰ ਉਹ ਐ ਭਾਈ ਪੈਰ ਉੜਕ ਜਾਂਦਾ ਕਈ ਵਾਰੀ। ਹੈਂ, ਆਲੇ ਹੁਣ ਗਾਈਆਂ ਦਾ ਦੇਖ ਲੈ ਕੀ ਹਾਲ ਹੋ ਰਿਹਾ, ਨਵਾਉਣ ਵਾਲਾ ਹੋ ਨਵਾਉਣ ਵਾਲੀਆਂ ਹੋ ਰਹੀਆਂ, ਤੂੰ ਨਵਾ ਹੁਣ ਇਹਨਾਂ ਨੂੰ।
ਬਾਬਾ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕੀਤੀ ਸੀ ਘਰ ਦਾ ਪੋਚਾ ਲਾਉਣਾ, ਕੱਪੜੇ ਧੋਣੇ ਹੈਂ, ਤੇ ਮੈਂ ਹੁਣ ਗਾਈਆਂ ਨਵਾਉਣ ਦਾ ਤੇਰੇ ਵਿੱਚ ਕੀਤਾ ਸੀ, ਤੂੰ ਸੀਰੀ ਲਾ ਲਾ ਕੋਈ।
ਉਹ ਭਾਈ ਹੁਣ ਜਦੋਂ ਤੂੰ ਜਦੋਂ ਬਹੂ ਹੋ ਗਈ, ਹੁਣ ਤਾਂ ਤੈਨੂੰ ਸਾਰਾ ਕੁਛ ਹੀ ਕਰਨਾ ਪਿਆ ਕਰੂ।
ਸੀਰੀ ਲਾ ਲਾ ਬਾਬਾ, ਜੇ ਇੰਨਾ ਕੰਮ ਆਗਾ, ਇੰਨਾ ਕੰਮ ਮੈਥੋਂ ਕਿੱਥੇ ਹੁੰਦਾ, ਮੈਂ ਤਾਂ ਆਪ ਬਿਮਾਰ ਆਂਗੀ।
ਲੈ
ਤੂੰ ਮੈਨੂੰ ਤਾਂ ਬਗਾਨੀ ਵਾਂਗੂ ਸਮਝਦਾ ਗਾ, ਦੇਖ ਨਾਲੇ ਤੇਰੇ ਤੇਥੋਂ ਮੈਂ ਕੁਛ ਨੀ ਲੁਕੋਇਆ ਬਾਬਾ।
ਨਾਲੇ ਤਾਂ ਹੁਣ ਕਰੇਵਾ ਭਰਾਉਣ ਨੂੰ ਫਿਰਦੀਆਂ, ਨਾਲੇ ਹੁਣ ਕਹਿੰਦੀ ਸੀਰੀ ਲਾ ਲਾ।
ਫਿਰ ਬਾਬਾ ਮੇਰੀ ਗੱਲ ਸੁਣ, ਤੂੰ ਕਰੇਵਾ ਭਰਾਏਂਗਾ, ਮੈਨੂੰ ਨੌਕਰ ਰਾਣੀ ਥੋੜੀ ਨਾ ਬਣਾ ਕੇ ਰੱਖੇਂਗਾ, ਤੂੰ ਘਰ ਦੀ ਮਾਲਕਣੀ ਬਣਾ ਕੇ ਰੱਖੇਂਗਾ। ਤੂੰ ਤਾਂ ਹੁਣ ਸਾਰੇ ਕੰਮ ਮੈਥੋਂ ਲੈਣੇ।
ਉਹ ਭੈਣ ਦੇ ਖਾ ਜਾਂਦੇ, ਉਹੀ ਦੋ ਰੁਪਏ ਬਚਿਆ ਕਰਨਗੇ ਆਪਣੇ, ਕੰਮ ਮਾੜਾ ਮੋਟਾ ਦਾ ਕਰ ਦੋਨੇ ਨਾਲ ਮਿਲ ਕੇ ਕਰ ਲਿਆ ਕਰਾਂਗੇ।
ਐਂ ਤਾਂ ਮੈਂ ਬਿਮਾਰ ਹੋ ਜੂੰ ਜਿਹੜੇ ਹਿਸਾਬ ਨਾਲ ਤੂੰ ਕਹਿਣਾ।
ਫਿਰ ਉਹ ਰੱਖ ਲਾਂਗੇ ਕੋਈ।
ਹਾਂ ਰੱਖ ਲੈ ਕੋਈ, ਆਏ ਨਾ ਕਰ, ਮੇਰੀ ਗੱਲ ਸੁਣ।
ਫਿਰ ਤੂੰ ਐਂ ਕਹੇਂਗੀ ਉਹਦੇ ਕਨੀ ਝਾਕਦਾ ਕਿਹੜਾ ਇੱਕ ਪੰਗਾ,
ਸੀਰੀ ਕੰਨੀ ਕੌਣ ਝਾਕਦਾ ਹੁੰਦਾ?
ਸੀਰੀ ਜੇ ਤੇਰੇ ਕਨੀ ਝਾਕਣ ਲੱਗ ਗਿਆ ਫੇਰ।
ਆਏ ਕਿਉਂ ਝਾਕਣ ਲੱਗ ਜੂ, ਬਾਬਾ ਤੋਂ ਘੱਟ ਸੋਹਣਾ ਗਾ।
ਲੈ
ਮੈਂ ਬਾਬੇ ਮੈਂ ਸੀਰੀ ਦੀ ਢੂਈ ਨਾ ਮਾਰਾਂ। ਹੈਂ
ਲੈ ਸੀ ਅੱਜ ਕੱਲ੍ਹ ਕੱਲ੍ਹ ਸੀਰੀ ਇਹੋ ਜਿਹੀ ਨਾ, ਅੰਬੋ ਅੰਬੋ ਕਰਕੇ ਤੈਨੂੰ ਆਖਿਆ ਕਰੂੰ ਅੰਬੋ ਚਾਹ ਪਾਈ, ਕਿਤੇ ਦੂਜੀ ਚਾਹ ਪਿਆ ਦੇ ਕਿਤੇ ਤੈਨੂੰ।
ਨਾ ਨਾ ਬਾਬਾ, ਮੈਂ ਨੀ ਇਹੋ ਜਿਹੀ ਹੈਗੀ ਫਿਰ। ਨਾ ਨਾ, ਮੈਂ ਨੀ ਹੈਗੀ ਇਹੋ ਜਿਹੀ ਬਾਬਾ। ਹਾਂ ਇਹ ਹੋਰ ਹੀ ਨੇ ਜਿਹੜੀ ਅੰਬੋ ਅੰਬੋ ਕਰਕੇ ਬਾਬਾ ਉਹਨਾਂ ਨੂੰ ਸਿਰ ਚੜਾ ਲੈਂਦੀਆਂ ਨੇ ਸੀਰੀਆਂ ਨੂੰ। ਹੈਂ ਮੇਰਾ ਬਾਬਾ ਕਿਤੇ ਘੱਟ ਸੋਹਣਾ ਹੈ? ਸਭ ਕੁਛ ਮੈਨੂੰ ਮਿਲਦਾ, ਪੈਸੇ ਨਾਲ ਪੈਸਾ ਮਿਲਦਾ। ਹੈਂ ਚੀਜ਼ ਕੋਈ ਲੈ ਜਾ, ਮੈਂ ਕਦੋਂ ਮਰਜ਼ੀ ਚੱਕ ਕੇ ਆਪਦਾ ਘਰ ਸਮਝ ਕੇ, ਮੈਨੂੰ ਕਦੇ ਜਵਾਬ ਨੀ ਦਿੱਤਾ ਤੈਂ। ਹੈਂ ਮੈਂ ਢੂਈ ਮਾਰਦੀ ਕਿਸੇ ਦੀ?
ਤੇ ਹੁਣ ਤੂੰ ਹੁਣ ਚਾਹ ਪੀਵੇਂਗੀ ਕਿ ਖਾਰਾ ਪੀਵੇਂਗੀ?
ਆਏ ਸਾਡੇ ਕੰਮ ਘ- ਘਰ ਵਾਲਾ ਬਥੇਰੇ ਨੇਗੇ ਲੱਲੂਆਂ ਵਾਲੇ ਕੰਮ ਕਰਾਉਣ ਵਾਸਤੇ ਤਾਂ।
ਹੂੰ
ਹੁਣ ਮੈਂ ਏਡੀ ਦੂਰ ਕਿਉਂ ਲੱਗੀ ਆ ਤੇਰੇ ਕੋਲ? ਹੈਂ ਵੀ ਬੰਦੇ ਕ ਬੰਦੇ ਦੀ ਅਗਲੇ ਨੂੰ ਪਰਖ ਹੁੰਦੀ ਹੈ।
ਹੁਣ ਤੂੰ ਚਾਹ ਪੀਵੇਂਗੀ ਖਾਰਾ ਪੀਵੇਂਗੀ?
ਚਾਹ ਕਰਦੇ ਘੁੱਟ ਬਾਬਾ, ਚਾਹ ਕਰ ਦੇਗਾ ਤਾਂ ਬਾਹਲੀ ਵਧੀਆ ਗੱਲ ਆ।
ਮੈਂ ਤਾਂ ਕਹਿਣਾ ਇੱਕ ਆਹੋ ਇੱਕ ਇੱਕ ਲਾਲ ਜੀ ਲੈ ਆਵਾਂ, ਉਹ ਜੇ ਉਹ ਪੀ ਲੈ ਤੂੰ।
ਲਾਲ ਜੀ ਕੀ ਲਿਆ ਬਾਬਾ?
ਤੇਰੇ ਵਾਸਤੇ ਲਿਆਇਆ ਸੀ।
ਲੈ ਬਾਬਾ ਕਦੇ ਊਈਂ ਨਾ ਨਸ਼ੇ ਨਸ਼ੇ ਵਾਲੀ ਚੀਜ਼ ਖਵਾ ਦੇ।
ਲਾਇਆ ਜਿਹਨੂੰ ਲਾਲ ਜੀ ਪਿਆ ਕੇ ਦੇਖਦੇ ਆ ਜੇ ਕੀ ਆ, ਲੋਟ ਹੀ ਆ ਜੇ। ਆ ਲਿਆਇਆ ਸੀ ਮੈਂ ਤੇਰੇ ਵਾਸਤੇ, ਕਹਿੰਦੇ ਨਾ ਲੱਤਾਂ ਲੁੱਤਾਂ ਜੀਆਂ ਦੁਖਣੋਂ ਹਟ ਜਾਂਦੀਆਂ ਕਹਿੰਦੇ।
ਇਹ ਕੀ ਹੈ ਬਾਬਾ ਲਾਲ ਲਾਲ ਜੀ?
ਇਹ ਵੀ ਠੰਡਾ ਹੀ ਆ ਭਾਈ, ਤੇਰੇ ਵਰਗਾ, ਤੇਰੀ ਚੁੰਨੀ ਵਰਗਾ ਦੇਖ ਲਾ।
ਠੰਡਾ ਦੇਖਾਂ। ਨਾ ਵੇ ਬਾਬਾ, ਮੈਂ ਨੀ ਪੀਂਦੀ ਦਾਰੂ ਜੀ, ਕੀ ਹੈ ਇਹ?
ਇਹ ਸਟਿੰਗ ਆ, ਸਟਿੰਗ।
ਨਾ ਇਹ ਨੀ ਮੈਂ ਪੀਂਦੀ, ਮੈਨੂੰ ਤਾਂ ਉਹ ਲਿਆ ਦੇ ਕੋਈ ਹੋਰ ਬੱਤਾ ਬੁੱਤਾ ਪਿਆ ਜੇ ਡਕਾਰ ਜਾ ਜੂਗਾ, ਤੇਜ਼ਾਬ ਜਿਹਾ ਬਣਿਆ ਪਿਆ।
ਆ ਦੇਖ, ਇਹ ਲਿਖਿਆ ਹੋਇਆ ਇਹਦੇ ਉੱਤੇ ਆਏ ਸਟਿੰਗ।
ਇਹ ਢਾਈ ਸੌ ਗ੍ਰਾਮ ਵੀਹ ਵੀਹ ਰੁਪਏ ਦੀਆਂ ਹੈ।
ਹਾਂ।
ਨਾ ਮੈਂ ਨੀ ਪੀਂਦੀ ਬਾਬਾ, ਇਹ ਮੁੰਡੇ ਖੁੰਡਿਆਂ ਦੀ ਪੀਣ ਵਾਲੀ ਹੁੰਦੀ ਹੋਣੀ ਹੈ।
ਮੁੰਡਾ ਖੰਡਾ ਫਿਰ ਢੂਹੀ ਜੀ ਦੁਖਣੋਂ ਹਟ ਜੂ ਜਈ।
ਨਾ ਕੋਈ ਨਾ ਬਾਬਾ, ਮੈਂ ਨੀ ਪੀਂਦੀ, ਇਹ ਨਸ਼ੇ ਵਾਲੀ ਚੀਜ਼ ਹੋਊਗੀ ਕੋਈ। ਨਾ ਮੈਂ ਨੀ, ਨਾ ਨਾ ਮੈਂ ਨੀ ਪੀਂਦੀ ਬਾਬਾ, ਤੂੰ ਤਾਂ ਬਾਹਲਾ ਕੁਛ ਲਿਆ ਕੇ ਰੱਖਦਾ ਘਰੇ ਹਨਾ।
ਹੈਂ, ਨਸ਼ੇ ਵਾਲੀ ਕਾਹਨੂੰ ਆ? ਮੇਰੇ ਸਹੁਰੇ ਦੀ ਮੰਨਦੀ ਨੀ, ਜੇ ਪੀਣਾ ਦੀ ਤਾਂ ਮਾੜਾ ਮੋਟਾ ਨਸ਼ੇ 'ਚ ਹੋ ਜਾਂਦੀ।
ਲੈ ਬਾਬਾ ਪਤਾ ਨੀ ਕੀ ਕਰਦਾ ਜਾਂਦਾ ਕੁਸਰ ਕੁਸਰ।
ਚੱਲ।
ਬਾਬੇ ਦਾ ਤਵਾਰ ਜਿਹਾ ਉੱਠਦਾ ਜਾਂਦਾ, ਭਾਂਤ ਭਾਂਤ ਦੇ ਤੀਵੀਂ ਆਉਂਦੇ ਨੇ ਇਹਦੇ ਕੋਲੇ, ਬਾਬਾ ਕਿੱਕ ਤੇ ਖੜਦਾ। ਹਾਂ ਲਓ ਤੀਵੀਂ ਦਾ ਪਤਾ ਕਰਨਾ ਪਊਗਾ ਜਿਹੜੀ ਉਹਦੀ ਸਕੂਟਰੀ ਤੇ ਆਈ ਸੀ, ਵੀ ਕਿੱਥੋਂ ਆਈ ਸੀ, ਕਿ- ਕਿਵੇਂ ਆਈ ਸੀ ਉਹ, ਕਿਤੇ ਉਹ ਨਾ ਆਪਦੇ ਕੰਨੀ ਕਰ ਲਏ ਇਹਨੂੰ।
ਉਹ ਚਾਹ ਤੇ ਮੈਂ ਬਾਹਲਾ ਚਿਰ ਟਾਈਮ ਲੱਗੂਗਾ, ਆਹੀ ਪੀਦਾ ਫਿਰ।
ਆਹ ਕੀ ਆ ਬਾਬਾ?
ਇਹ ਵੀ ਖਾਰਾ ਗਾ।
ਇਹ ਕਦੇ ਪੀਤਾ ਤਾਂ ਹੈ ਨੀ ਬਾਬਾ, ਮੈਂ ਤਾਂ ਖੱਟਾ ਜਿਹਾ ਪੀਣੀ ਹੁੰਨੀ ਆ।
ਖੱਟਾ ਜਿਹਾ।
ਹਾਂ।
ਚਿੱਟਾ ਜਿਹਾ ਇਹ ਫਿਰ ਖੱਟਾ ਚਿੱਟਾ ਜਿਹਾ ਪੀ ਕੇ।
ਗਲ ਜਿਹਾ ਤਾਂ ਨੀ ਵੜਦਾ ਬਾਬਾ, ਵੜਦਾ ਇਹ?
ਨਾ ਨਾ, ਸੰਗ ਜਿਹਾ ਨਹੀਂ ਵੜਦਾ ਭਾਈ, ਹਾਜ਼ਮਾ ਜਿਹਾ ਲੋਟ ਕਰ ਦੂ ਇਹ।
ਨਾ ਨਾ ਬਾਬਾ, ਮੈਂ ਨੀ ਪੀਂਦੀ, ਇਹ ਤਾਂ ਹੋਰ ਹੀ ਸੰਗ ਜਿਹਾ ਵੜਦਾ।
ਉਹ ਭਾਈ ਇਹ ਸੰਗ ਫੇਰ ਹੀ ਲੋਟ ਕਰੂਗਾ ਹਾਜ਼ਮੇ ਨੂੰ।
ਇਹ ਤਾਂ ਇੱਕ ਘੁੱਟ ਵੀ ਨੰਗੀ ਬਾਬਾ ਮੇਰੇ ਤਾਂ, ਤੂੰ ਹੀ ਪੀ ਲੈ, ਤੇਰੇ ਕੰਮ ਦੀ ਹੈ ਤਾਂ।
ਲੈ। ਹੂੰ। ਭਾਈ ਹੁਣ ਪੀ ਕੇ ਦੇਖ, ਥੱਲੇ ਨੂਣ ਜਿਹਾ ਸੀ ਉਹ। ਕਿਉਂ ਸਵਾਦ ਆ ਨਾ ਭਾਈ? ਹੈਂ? ਉਹ ਭਾਈ ਤੇਰੀਆਂ ਜਾੜਾਂ ਕਰਕੇ ਉਹ ਲੱਗਦਾ ਤੈਨੂੰ।
ਓਏ ਹਾਏ ਡਕਾਰ ਤਾਂ ਆ ਗਿਆ ਬਾਬਾ।
ਟਕਾਰ ਜਾ ਕੇ ਹਾਜ਼ਮਾ ਆ ਜੂ ਇਹਦੇ ਨਾਲ, ਹਾਜ਼ਮਾ ਹਾਜ਼ਮੇ ਵਾਸਤੇ ਲਿਆਤਾ ਹੋਇਆ ਇਹ।
ਮੈਂ ਤਾਂ ਨੂਨ ਜਿਹਾ ਪਾ ਕੇ ਪੀਣੀ ਹੁੰਦੀ ਆ, ਤਾਂ ਪਤਾ ਨੀ ਕਾਹਤੋਂ ਇੰਨਾ ਕੌੜਾ ਜਿਹਾ।
ਫਿਰ ਤੂੰ ਕਾਲਾ ਨੂਣ ਵੀ ਪਿਆ ਸੀ, ਮੈਨੂੰ ਕਾ ਪਹਿਲਾਂ ਦੱਸਦਾ ਸੀ।
ਨਾ ਬਸ ਬਾਬਾ ਰੱਖ ਦੇ, ਇੱਕ ਤਾਂ ਮੇਰੇ ਜਾੜਾਂ ਦੁਖਦੇ, ਠੰਡਾ ਬੱਤਾ ਜਾੜਾਂ 'ਚ ਪੈ ਜਾਊਗਾ ਇਹ।
ਕਾਲਾ ਨੂਣ ਲਿਆਵਾਂ?
ਨਾ ਨਾ ਬਸ ਬਾਬਾ, ਬਹੁਤ ਬਹੁਤ ਧੰਨਵਾਦ ਜਿਹੜੀ ਇੰਨੀ ਸੇਵਾ ਕਰਦਾ। ਲੈ ਮਰਨੇ ਨੂੰ ਇਹਨਾਂ ਵਿੱਚ ਦਾਰੂ ਲਿਆ ਰੱਖੇ ਹੋਏ ਬਾਬੇ ਨੇ, ਕੋਈ ਪਤਾ ਹੀ ਨਹੀਂ ਅੱਜ ਕੱਲ੍ਹ ਹੈਂ ਭਾਂਤ ਭਾਂਤ ਦੀਆਂ ਖਬਰਾਂ ਆਉਂਦੀਆਂ ਨੇ ਯੂਟਿਊਬਾਂ ਤੇ, ਫੇਸਬੁੱਕਾਂ ਤੇ, ਹੈਂ ਇੰਸਟਾਗ੍ਰਾਮਾਂ ਤੇ, ਵੀ ਫਲਾਣੇ ਜਵਾਕ ਨਾਲ ਐਂ ਹੋ ਗਿਆ, ਫਲਾਣੀ ਕੁੜੀ ਨਾਲ, ਫਲਾਣੇ ਮੁੰਡੇ ਨਾਲ। ਅੱਜ ਕੱਲ੍ਹ ਤਾਂ ਨਿੱਕੇ ਨਿੱਕੇ ਜਵਾਕਾਂ ਨੂੰ ਨਹੀਂ ਛੱਡਦੀ ਦੁਨੀਆ। ਚੱਲ ਬਾਬਾ ਤਾਂ ਕਾਹਨੂੰ ਇਹੋ ਜਿਹਾ, ਮੈਂ ਤਾਂ ਨਾਲੇ ਵਿਆਹੀ ਵਰੀ ਆ, ਮੈਨੂੰ ਕੀ ਕਹੂਗਾ ਇਹ।
ਚੱਲ ਫਿਰ ਹੁਣ ਭਾਈ, ਹੁਣ ਪੱਤਾ ਦਾ ਪੀ ਲਿਆ ਤਾਂ ਹੁਣ ਭਾਈ।
ਹਾਂ ਬਾਬਾ।
ਚੱਲ ਫਿਰ ਹੁਣ ਕੋਈ ਕੰਮ ਧੰਦਾ ਕਰੀਏ।
ਨਾ ਕੋਈ ਨਾ ਬਾਬਾ, ਮੈਂ ਅੰਦਰ ਰੱਖਿਆ।
ਅੰਦਰ ਚੱਲ, ਅੰਦਰ ਰੱਖਿਆ।
ਅੰਦਰ ਰੱਖਿਆ ਹੁੰਦੇ ਮੈਨੂੰ।
ਆ ਜਾ। ਇੱਧਰ ਧਰਦੀ ਭਾਈ। ਕੀ ਕਰਨ ਲੱਗੀ ਭਾਈ ਅੰਦਰ?
ਕੁਛ ਨੀ ਬਾਬਾ।
ਹੈਂ?
ਚੱਲ ਚੱਲ ਬਾਬਾ।
ਉਹ ਬੈਗ ਜਿਹਾ ਚੱਕੀ ਭਾਈ ਮਾੜਾ ਜਿਹਾ, ਉਹ ਸਮਾਨ ਜਾ ਸੀ ਮੇਰਾ।
ਕੀ ਆ ਬਾਬਾ ਉਹ ਚ?
ਉਹ ਸਮਾਨ ਜਾ ਉਹ ਚ।
ਲੈ ਬਾਬਾ, ਤੂੰ ਫਿਰ ਹੋਰ ਪੋੜ ਤੂੰ ਨਾ ਐ ਨਾ ਕਰ ਬਾਬਾ।
ਮੇਰੀ ਗੱਲ ਸੁਣ ਭਾਈ।
ਹਾਂ।
ਆ ਪੈਸੇ ਪੈਣ ਵਾਲੇ ਦਾ ਸਾਮ ਆ ਲੈ, ਐਂ ਛੱਟ ਰੱਖੇ ਨਾ।
ਇਹ ਤਾਂ ਬਾਬਾ ਮੈਂ ਬਾਅਦ ਚ ਰੱਖ ਦੂੰਗੀ, ਮੈਨੂੰ ਜਾਣ ਦੇ ਹੁਣ।
ਖੜਤਾ ਜਾ ਦੋ ਮਿੰਟ।
ਨਾ ਨਾ, ਹੁਣ ਮੈਂ ਜਾਣੀ ਆ ਬਾਬਾ।
ਉਹ ਮਾੜਾ ਜਿਹਾ ਖੜ ਖੜਕ ਵੀ ਆਇਆ ਕਰਾਂ, ਤੂੰ ਤਾਂ ਬਾਹਲੀ ਕਾਹਲ ਕਰਨ ਲੱਗ ਜਾਨੀ ਆ।
ਨਾ ਹਾਂ, ਦੱਸ ਕੀ ਕਹਿਣਾ ਤੂੰ, ਕੀ ਕਹਿਣਾ ਦੱਸ।
ਚੱਲ ਕੋਈ ਨਾ, ਫਿਰ ਤੂੰ ਫੇਰ ਫੇਰ ਆਵਾਂਗੇ।
ਹਾਂ, ਹੋਰ ਕੀ ਆ।
ਤੂੰ ਤਾਂ ਬਾਹਲੀ ਭਾਈ ਕਾਲ ਬਾਹਲੀ ਕਰਦੀ ਐ।
ਹਾਂ, ਤੂੰ ਤਾਂ ਕੰਮ ਨੀ ਕੋਈ ਕਰਨ ਦਿੰਦਾ ਬਾਬਾ, ਮਾਂਗਰ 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 ਮਾਂਗਰ। ਮੈਨੂੰ ਕੋਈ ਕੰਮ ਤਾਂ ਕਰਨ ਦੇ ਫਿਰ। ਤੂੰ ਕਹਿੰਦਾ ਤੂੰ ਆਉਂਦੀ ਨੀ ਦੋ ਦੋ ਦਿਨ, ਆਈ ਨੀ ਫਿਰ ਮੈਂ ਆਉਂਦੀ ਤੇਰਾ ਸੁਭਾਅ ਦੇਖ ਕੇ।
ਕੰਮ ਭਾਈ ਹੁਣ ਮੈਂ ਤੈਨੂੰ ਦੱਸੂਗਾ ਫੇਰ ਹੀ ਕਰੇਂਗੀ, ਮੈਂ ਜੇ ਹੁਣ ਦੱਸੂਗਾ ਆਹ ਕਰਨ ਵਾਲਾ।
ਲੈ ਹੁਣ ਕੱਪੜੇ ਕੁੱਪੜੇ ਧੋ ਦਿੰਨੀ ਆ ਬਾਬਾ।
ਕੱਪੜੇ ਭਾਈ ਇਹਦਾ ਮੈਂ ਪਾਉਂਗਾ।
ਬਾਈ ਬਾਬਾ, ਕਦੇ ਹੁਣ ਫਿਰ ਨਹਾਉਣ ਵਾਲੇ ਚ ਵੀ ਵਿੱਚ ਹੀ ਵੜ ਜੇ ਮੇਰੇ।
ਆਹ ਪਾਉਣ ਵਾਲੇ ਨੇ ਭਾਈ ਧੋਤੇ ਹੋਏ ਨਾ।
ਧੋਤੇ ਹੋਏ ਨੇ?
ਹੋਰ ਆ ਕੋਟ ਧੋਣ ਵਾਲਾ ਕੱਲਾ, ਇਹਦੇ ਵਿੱਚ ਦੇਖ ਲੈ ਕੁਛ ਐ ਤਾਂ ਨਹੀਂ। ਤੂੰ ਕੋਟ 'ਚ ਦੇਖ ਲੈ ਸੌਰੀਏ, ਕੋਟ ਦੇ ਵਿੱਚ।
ਆਹ ਕੀ ਖੜਕੀ ਜਾਂਦਾ ਬਾਬਾ? ਪੀਏ ਨੇ ਬਾਬਾ।
ਖੋਲੂਗਾ ਭਾਈ ਇਹ ਦੋ ਕੱਲ ਮੁੜ।
ਲੈ ਬਾਬਾ, ਕਦੇ ਕਹਦੇ ਕੁੜੀ ਲੈ ਲੈ ਗਈ ਉਹ।
ਉਹ ਤੇਰੀ ਨੀ ਭਾਈ, ਸਾਰੇ ਲੈ ਜਾ।
ਮੇਰੇ ਤਾਂ ਕਿਉਂ ਨੇ ਬਾਬਾ, ਪੈਸਾ ਤੇਰੇ ਨੇ। ਹੈਂ?
ਵਿੱਚ ਦੇਖ ਲੈ, ਇਹਦੇ ਹੈ ਤਾਂ ਨਹੀਂ ਕੁਛ।
ਜੇ ਹੋਊਗਾ ਬਾਬਾ, ਮੈਂ ਤਾਂ ਧਾਰ ਨਹੀਂ ਮਾਰਦੀ ਇਹੋ ਜਿਹੇ ਕੰਮ ਦੀ, ਮੈਂ ਤਾਂ ਆਪਾਂ ਤਾਂ ਕੱਢ ਕੇ ਉਹਦੀ ਫੜਾ ਦਿੰਦੇ ਆ ਅਗਲੇ ਦੀ ਚੀਜ਼। ਹਾਂ।
ਇਹਦੀ ਤਾਰ ਜੀ ਹਲਦੀ ਆ ਭਾਈ ਮਸ਼ੀਨ ਦੀ।
ਕੋਈ ਨਾ ਬਾਬਾ, ਕਰ ਲਾਂਗੇ ਲੋਟ ਫਿਰ।
ਹੈਂ, ਇਹਨੂੰ ਟੇਢੀ ਜੀ ਕਰ ਲਾ ਭਾਈ ਉਹਨਾਂ, ਟੇਢੀ ਜੀ ਕਰ।
ਬਾਬਾ ਮੈਂ ਆਪੇ ਉਹ ਕਰ ਲੂੰਗੀ, ਤੂੰ ਤਾਂ ਮਾਂਗਰ ਮਾਂਗਰ ਤੋਂ ਉੱਥੇ ਹੋ ਜਾ।
ਉਹਨੂੰ ਐ ਕਰ ਭਾਈ, ਟੇਢੀ ਜੀ ਕਰ ਪਹਿਲਾਂ, ਮੈਨੂੰ ਪਤਾ ਤੈਨੂੰ ਪਤਾ ਨਹੀਂ ਸੌਰੀ ਜੇ ਕਾਹੇ ਦਾ, ਇਹਨੂੰ ਐ ਉਹਨਾਂ ਨੂੰ ਕਰ।
ਅੱਛਾ, ਐਂ ਕਰਨੀ ਆ?
ਐ ਐ ਕਰਦੇ ਮਾੜੀ ਜੀ, ਹੋਰ ਕਰਦੇ।
ਆਈ।
ਨਾਲ ਜੇ ਲਾ ਦੇ, ਨਾਲ ਜੇ।
ਬਾਬਾ, ਤੂੰ ਮੇਰੇ ਨਾਲ ਕਿਉਂ ਲੱਗੀ ਜਾਂਦਾ?
ਤੂੰ ਇਹਨੂੰ ਨਾਲ ਜੇ ਲਾ।
ਆ ਨਾਲ ਹੀ ਲਾ ਦੇ, ਬਾਹਰ ਭੇੜ ਕੇ ਲੱਗਦੀ ਆ ਨਾਲ ਇਹ।
ਲੈ ਬਾਬਾ, ਆਇਆ ਕਰ ਤੂੰ ਫਿਰ।
ਉਹ ਬਾਹਰ ਭੇੜ ਕੇ।
ਬਾਬਾ ਮੈਂ ਤਾਂ ਨਾ ਬਸ, ਮੈਂ ਤਾਂ ਤੇਰਾ ਕੰਮ ਹੀ ਨਹੀਂ ਕਰਦੀ ਬਸ।
ਉਹ ਭਾਈ ਇਹ ਬਾਹਰ ਨਾ ਲੱਗਦੀ ਹੈ ਸੌਰੀਏ।
ਨਾ ਨਾ ਬਸ।
ਲੈ ਤੂੰ ਤਾਂ ਗੁੱਸੇ ਹੋ ਜਾਣੀ ਆ ਫਿਰ।
ਗੁੱਸੇ ਕਿ ਤੂੰ ਮੈਨੂੰ ਕੰਮ ਤਾਂ ਕਰਨ ਦਿੰਦਾ ਬਾਬਾ।
ਉਹ ਮੈਨੂੰ ਆਇਆ ਮੈਂ ਕਰੰਟ ਕਰੰਟ ਨਾਲ ਲਾ ਕੇ ਬਹਿ ਜਾਈਂ, ਕਿਤੇ ਹੋਰ ਜੱਪ ਹੋ ਜੇ।
ਆਏ ਕਿਵੇਂ ਕਰੰਟ ਲੱਗ ਜੂਗਾ? ਮੈਂ ਨਿਆਣੀ ਥੋੜੀ ਨਾ ਹੈਗੀ ਆ, ਐਡੀ ਵੱਡੀ ਹੈਗੀ, ਜਵਾਕਾਂ ਜੱਲੇ ਵਾਲੀ ਸਿਆਣੀ ਬਿਆਣੀ। ਆਏ ਨਹੀਂ ਕਰ ਦਿੰਦੇ ਬਾਬਾ।
ਉਹ ਤਾਰ ਨੰਗੀ ਆ ਸੌਰੀਏ, ਪਲੱਗ ਨਿਕਲਿਆ ਪਿਆ ਅੰਦਰੋਂ, ਆ ਤੇ ਦਿਖਾਵਾਂ ਪਲੱਗ।
ਨਾ ਬਸ, ਮੈਂ ਨਹੀਂ ਜਾਂਦੀ। ਮੇਰੀ ਗੱਲ ਸੁਣ ਲੈ, ਮੈਨੂੰ ਦਮ ਲੈ ਲੈਂਦੇ ਬਸ, ਮੈਨੂੰ ਗੁੱਸਾ ਜਿਹਾ ਆਉਣ ਲੱਗ ਜਾਂਦਾ ਫਿਰ।
ਗੁੱਸਾ ਆਉਣ ਲੱਗਿਆ। ਉਹ ਪਲੱਗ ਨੰਗਾ ਵਿੱਚ ਪਾਉ- ਜਦੋਂ ਤਾਰਾਂ ਪਾਵੇਂਗੀ ਵਿੱਚ ਕਿਤੇ ਫੜਦੀ, ਫੇਰ ਮੈਂ ਦੱਸ ਕੀ ਕਰੂੰਗਾ?
ਹੋਰ ਕੀ ਆ, ਕਦੇ ਅੰਦਰ ਕਦੇ ਬਾਹਰ ਕਦੇ ਅੰਦਰ। ਆਏ ਕਿਵੇਂ ਫੜ ਲੂ?
ਨਾ ਮੈਨੂੰ ਇਹੀ ਜੀ ਮਿਲਣੀ ਆ ਮੁੜ ਕੇ।
ਹਾਂ
ਹੈਂ, ਜੇ ਫੜਦੀ ਬਣਾ ਦੀ ਨਾ ਮਿਲਣੀ ਆਈ ਜੀ। ਮਸਾਂ ਬਾਬੇ ਨੂੰ ਅੰਬੋ ਮਿਲੀ ਆ।
ਬਾਬਾ ਮੇਰੀ ਗੱਲ ਸੁਣ, ਆਏ ਹੁਣ ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਪਤਾ ਹੈਗਾ ਕਿੱਥੋਂ ਜੋੜ ਨੰਗਾ ਗਾ, ਕਿੱਥੋਂ ਢਕਿਆ।
ਉਹ ਭਾਈ ਆਪਦੇ ਘਰ ਦਾ ਤਾਂ ਭੇਤ ਹੁੰਦਾ ਸਾਰਾ, ਬਗਾਨੇ ਘਰ ਦਾ ਗਾ।
ਇਹ ਮੇਰਾ ਘਰ ਨਹੀਂ।
ਓਹੋ,
ਮੈਨੂੰ ਮੇਰੇ ਗੱਲ ਸੁਣ, ਦੋ ਮਹੀਨੇ ਹੋ ਗਏ ਲੱਗੀ ਨੂੰ, ਮੈਨੂੰ ਸਭ ਪਤਾ ਆ ਰਿਹਾ ਵੀ ਕਿੱਥੇ ਚੀਜ਼ ਕਿਹੜੀ ਪਈ ਹੈ।
ਉਹ ਪਲੱਗ ਦਾ ਭਾਈ ਕੱਲ ਖਰਾਬ ਹੋਇਆ, ਉਹ ਮੈਂ ਕੱਲ ਪਾਇਆ ਪਲੱਗ, ਉਹਦੇ ਨਟ ਨਹੀਂ ਕਸੇ ਹੋਏ, ਉਹੀ ਪਲੱਗ ਪਾਤਾ ਮੈਂ ਤਾਰਾਂ ਲਾ ਕੇ।
ਅੱਛਾ, ਫਿਰ ਤੋ ਬਾਬਾ ਕਰਨਾ ਸੀ ਲੋਟ ਪਹਿਲਾਂ।
ਉਹ ਭਾਈ ਲੋਟ ਉਹ ਫਿਰ ਮਿਸਤਰੀ ਨੂੰ ਸੱਦ ਕੇ ਕਰਾਉਣਾ ਪਊ ਲੋਟ।
ਨਾ ਹੁਣ ਮੈਂ ਅੰਦਰ ਫਰਸ਼ ਫਰਸ਼ ਧਰਨ ਗਈ, ਫਿਰ ਤੂੰ ਅੰਦਰ ਹੀ ਵਗ ਗਿਆ ਮਗਰ।
ਭਾਈ ਮੇਰਾ ਜੀ ਨੀ ਲੱਗਦਾ, ਮੈਂ ਕੀ ਕਰਾਂ, ਮੈਂ ਮੈਂ ਚੱਲ ਗੱਲਾਂ ਕਰ ਲਾਂਗੇ ਨਾਲੇ ਪਰਸ ਰਹੇ।
ਅੱਜ ਤਾਂ ਬਾਬਾ ਤੈਨੂੰ ਬਾਹਲਾ ਹੀ ਕੁਛ ਹੋ ਰਿਹਾ।
ਹੋਰ ਭਾਈ ਹੁਣ ਆਈ ਬਾਹਲੇ ਦਿਨਾਂ ਬਾਅਦ ਇੱਕ ਤਾਂ ਤੂੰ ਤਾਂ ਐ ਹੋ ਰਿਹਾ ਹੈਗਾ।
ਹੋਰ ਕੀ ਹੈ?
ਅੱਜ ਉਲਟੂ ਟੁੱਬੀਆਂ ਜਿਹੀਆਂ ਲੱਗ ਰਹੀਆਂ ਨੇ ਭਾਈ, ਪਤਾ ਨਹੀਂ ਕੀ ਗੱਲ ਉਹ ਹੋਰ ਜੋ ਅੱਜ ਵੀ ਜੀ ਹੋ ਰਿਹਾ ਮਨ।
ਅੱਜ ਵੀ ਹੋ ਰਿਹਾ ਬਾਬਾ ਮਨ?
ਅੱਜ ਵੀ ਲੱਗ ਰਹੀ ਆ ਭਾਈ, ਪਤਾ ਨਹੀਂ ਕੀ ਗੱਲ ਆ।
ਕੋਈ ਦਵਾਈ ਬੂਟੀ ਲੈ ਲੈ ਬਾਬਾ ਕੋਈ, ਕਿਤੇ ਊਂ ਨਾ ਤੈਨੂੰ ਅਟੈਕ ਟੂਕ ਹੋਏ ਤਾਂ ਕੰਗ ਰੁਕਣ ਵੱਜ ਜੇ।
ਹੈਂ?
ਹੋਰ ਦਵਾਈ ਬੂਟੀ ਲੈ ਲੈ ਕੋਈ ਡਾਕਟਰ ਤੋਂ।
ਉਹ ਉਧਰ ਮੰਜੇ ਪਏ, ਸਕੂਟਰੀ ਬਾਹਰ ਕੱਢਣ ਵਾਲੀ ਪਈ ਆ।
ਕੋਈ ਨਾ ਬਾਬਾ, ਇਹ ਤਾਂ ਤੇਰਾ ਬਾਹਲਾ ਹੀ ਕੁਛ ਨਿਗਾਹ ਚੜੀ ਜਾਂਦਾ। ਕੋਈ ਨਾ, ਮੈਂ ਆਪੇ ਕਰ ਦੂੰਗੀ, ਜੇ ਕੁਛ ਕਰਨ ਵਾਲਾ ਪਿਆ ਨਾ ਆਪੇ ਕਰ ਲੂੰਗੀ।
ਮਾਂ ਸਕੂਟਰੀ ਤੋਂ ਬਾਹਰ ਕੱਢ ਨਾ, ਮੈਂ ਉਧਰ ਬੋਕਰ ਬੂਕਰ ਮਾਰਦੀ।
ਕੋਈ ਨਾ, ਮੈਂ ਕਿਹਾ ਮੈਂ ਮਾਰ ਦੂੰਗੀ ਬੋਕਰ ਬੁੱਕਰ, ਤੂੰ ਟੇਕ ਕੇ ਬਹਿ ਜਾ। ਜੇ ਤੈਨੂੰ ਕੁਛ ਹੋ ਰਿਹਾ ਤੂੰ ਡਾਕਟਰ ਨੂੰ ਦਿਖਾ ਲੈ, ਇੱਥੇ ਬਾਹਰ ਦਾ ਡਾਕਟਰ ਆ।
ਮੈਨੂੰ ਕੁਛ ਨਹੀਂ ਹੋਇਆ ਭਾਈ, ਐਂ ਤਾਂ ਮੈਂ ਲੋਟ ਹਾਂ।
ਹਾਂ, ਤੇ ਤੈਨੂੰ ਕੀ ਹੋ ਰਿਹਾ ਅੱਜ?
ਮੈਂ ਤਾਂ ਐਂ ਕਹਿੰਦਾ
ਐਂ ਜੇ ਕਾਹਤੋਂ ਕਰੀ ਜਾਂਦਾ, ਕਦੇ ਬਾਹਰ ਭੱਜ ਜਾਂਦਾ ਕਦੇ ਕਿਵੇਂ।
ਉਹ ਐਂ ਇਹ ਤਾਂ ਭਾਈ ਉਮਰ ਮੂੰਹ ਵੀ ਬਾਹਲਾ ਆਉਂਦਾ ਤੇ ਤੇਰਾ, ਮੈਨੂੰ ਪਤਾ ਨਹੀਂ ਗੱਲ ਸੋਹਣੀ ਬਾਹਲੀ ਲੱਗੀ ਜਾਂਦੀ ਆ ਇੱਕ ਭਾਈ ਤੂੰ।
ਲੈ
ਹੋਰ ਮੈਂ ਸਕੂਟਰੀ ਲਿਆਉਣਾ ਬਈ ਬਾਹਰ ਕੱਢ ਕੇ,
ਬਾਬਾ ਬਹਿ ਜਾ, ਬਹਿ ਜਾ, ਬਹਿ ਜਾ। ਤੂੰ ਆ ਤੂੰ ਬਾਬਾ ਬਹਿ ਬਹਿ- ਬਹਿ ਜਾ, ਬਹਿ ਜਾ, ਬਹਿ ਜਾ।
ਸਕੂਟਰੀ ਲਿਆਉਣਾ ਭਾਈ।
ਕੋਈ ਨਾ ਬਹਿ ਜਾ। ਮੇਰੀ ਗੱਲ ਸੁਣ, ਜੇ ਤੈਨੂੰ ਕੁਛ ਹੋ ਰਿਹਾ ਤਾਂ ਮੈਨੂੰ ਖੁੱਲ ਕੇ ਦੱਸ ਦੇ, ਕੋਈ ਗੱਲ ਨਹੀਂ, ਮੈਂ ਨਹੀਂ ਗੁੱਸਾ ਕਰਦੀ।
ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਕੁਛ ਨਹੀਂ ਹੋਇਆ ਭਾਈ।
ਹਾਂ, ਜੇ ਕੁਛ ਹੋ ਰਿਹਾ ਤਾਂ ਬਾਬਾ ਦੱਸ ਦੇ ਮੈਨੂੰ, ਕੋਈ ਗੱਲ ਨਹੀਂ।
ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਨੂੰ ਤਾਂ ਤੇਰੇ ਨਾਲ ਲਵ ਹੋ ਗਿਆ।
ਉਹ ਤਾਂ ਬਾਬਾ ਕਿੱਦੇ ਦਾ ਹੀ ਆ, ਲਵ ਕੀ ਹੁਣ ਹੋਇਆਗਾ ਹੁਣ ਹੀ ਫਿਰ। ਮੈਂ ਤੈਨੂੰ ਐਂ ਕਹਿੰਦੀ ਆ ਵੀ ਕੁਛ ਹੋ ਤਾਂ ਨਹੀਂ ਰਿਹਾ ਤੈਨੂੰ?
ਰੋਜ਼ ਉਹੀ
ਜੇ ਕੁਛ ਖਾ ਪੀ ਰੱਖਿਆ ਤਾਂ ਮੈਨੂੰ ਦੱਸ ਦੇ ਤੂੰ।
ਉਹੀ ਗੱਲ ਭਾਈ। ਨਾ ਨਾ, ਮੈਂ ਕੁਛ ਨਹੀਂ ਖਾਧਾ ਭਾਈ, ਚਾਹ ਹੀ ਪੀਤੀ ਆ ਕੱਲੀ।
ਹਾਂ, ਕੋਈ ਕੋਈ ਨਸ਼ਾ ਪੱਤਾ ਖਾ ਰੱਖਿਆ ਹੋਵੇ, ਮੈਂ ਤਾਂ ਕਹਿੰਦੀ ਆ।
ਨਾ ਨਾ, ਨਸ਼ਾ ਨੁਸ਼ਾ ਨੀ ਮੈਂ ਖਾਂਦਾ ਐ।
ਹਾਂ, ਲਵ ਤਾਂ ਹੁਣ ਕਿੱਦੇ ਦੀ ਹੈ, ਜੇ ਲਵ ਹੈਗਾ ਤੈਨੂੰ ਆ ਜਾਨੀ ਤੇਰੇ ਨਾਲ।
ਹੋਰ
ਹੈਂ, ਨਹੀਂ ਕੰਮ ਥੋੜੇ ਨੇ।
ਅੱਜ ਤਾਂ ਸੋਹਣੀ ਵਾਲੀ ਲੱਗੀਆਂ ਨੇ ਭਾਈ। ਅੱਜ ਕਾਂਟੇ ਜਿਹੇ ਕਿੱਧਰ ਗਏ ਉਹ ਜਿਹੜੇ ਸਟੇਸ਼ਨ ਨੂੰ?
ਉਹ ਤਾਂ ਬਾਬਾ ਭਾਜੀ ਵਾਲੇ ਸੀ, ਡਿੱਗ ਜਾਂਦੇ ਸੀਗੇ ਨਿਕਲ ਕੇ, ਤਾਂ ਕਰਕੇ ਨੀ ਮੈਂ ਪਾਏ।
ਉਹ ਪਾ ਕੇ ਲਿਆਉਣੇ ਸੀ।
ਕੋਈ ਨਾ, ਗਾਹਾਂ ਵਾਲੀ ਵਾਰੀ ਪਾ ਲਿਆਉਂਗੀ।
ਹਾਰ ਜਾਣੀ ਪਾ ਕੇ ਲਈ ਨਾਲ ਇੱਕ।
ਹੁਣ ਕਿਹੜਾ ਮੈਂ ਇੱਕ ਵਾਰੀ, ਜੇ ਤੂੰ ਕੁਛ ਖਾ ਰੱਖਿਆ ਵਾਲ ਬੂਲ ਕੇ ਚਾਹ ਪਾਣੀ ਦੇ ਵਿੱਚ ਤਾਂ ਮੈਨੂੰ ਦੱਸ ਦੇ, ਹੱਲ ਵੀ ਬਥੇਰੇ ਹੁੰਦੇ ਨੇ।
ਨਾ ਨਾ ਭਾਈ, ਆ ਜਾ ਆ ਜਾ ਫਿਰ, ਖੜੀ ਹੋ।
ਕਿੱਥੇ ਹੁਣ?
ਆ ਤਾਂ ਜਾ, ਤੈਨੂੰ ਚੀਜ਼ ਦਿਖਾਊਂ ਉੱਧਰ ਇੱਕ ਮੈਂ ਲਿਆਇਆ ਨਵੀਂ।
ਮੈਨੂੰ ਲੱਗਦਾ ਤੈਨੂੰ ਕੋਈ ਊਂ ਅਚਮੀ ਹੋ ਰਹੀ ਹੈਗੀ।
ਆ ਜਾ ਆ ਜਾ।
ਕੀ ਹੈਗਾ ਹੁਣ ਅੰਦਰ? ਮੈਨੂੰ ਉਹਦੀ ਦਿਖਾ ਦਿੰਦਾ ਤੂੰ।
ਆ ਜਾ ਆ ਜਾ। ਆ ਜਾ।
ਆ ਬਾਂਹ ਤਾਂ ਛੱਡ ਦੇ ਬਾਬਾ, ਭੱਜੀ ਤਾਂ ਨਹੀਂ ਜਾਂਦੀ ਮੈਂ।
ਓਏ ਆ ਜਾ ਹੁਣ, ਸੌਰੀ ਦੀ ਬਾਂਹ ਫੜੀ ਤਾਂ ਮਸਾਂ ਦਾ ਬਾਂਹ ਫੜੀ ਆ ਤੇਰੀ। ਆ ਜਾ ਇੱਧਰ ਆ ਜਾ।
ਇੱਧਰ।
ਉਹ ਇੱਧਰ ਆ ਜਾ ਉਹਨੇ ਚ।